Beant Singh ਦੇ ਕਤਲ ਮਾਮਲੇ ਵਿੱਚ ਰਾਜੋਆਣੇ ਨੂੰ 15 ਅਕਤੂਬਰ ਨੂੰ ਫਾਂਸੀ ਹੋ ਸਕਦੀ ਹੈ। ਮੈਂ ਸਾਰੇ ਮਾਮਲੇ ਬਾਰੇ ਦੱਸਦਾ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਹਾਂਜੀ ਦੋਸਤੋ, 1995 ਨੂੰ ਦਿਲਾਵਰ ਸਿੰਘ ਬੱਬਰ ਆਪਣੇ ਸਰੀਰ ਤੇ ਬੰਬ ਫਿੱਟ ਕਰਕੇ beant Singh ਦਾ ਕਤਲ ਕਰ ਦਿੰਦਾ ਹੈ ਤੇ ਇਹ ਪਲਾਨ ਦੇ ਬੈਕਅਪ ਦੇ ਵਿੱਚ ਤਿਆਰ ਕੀਤੇ ਗਏ ਸਿੰਘ ਰਾਜੋਆਣਾ ਕਿ ਜੇਕਰ ਦਿਲਾਵਰ ਸਿੰਘ ਬੱਬਰ ਤੋਂ ਇਹ ਕੰਮ ਨਹੀਂ ਹੁੰਦਾ, ਬੰਬ ਕਿਤੇ ਮਿਸ ਹੋ ਗਿਆ ਜਾਂ ਦਿਲਾਵਰ ਸਿੰਘ ਫੜੇ ਗਏ, ਤਾਂ ਰਾਜੋਆਣਾ ਖੁਦ ਜਾਂਦੇ, beant Singh ਨੂੰ ਮਾਰ ਕੇ ਆਉਂਦੇ। ਤੇ ਇਹ ਸਾਰਾ ਪਲਾਨ ਭਾਈ ਜਗਤਾਰ ਸਿੰਘ ਹਵਾਰਾ ਦੀ ਅਗਵਾਈ ਹੇਠ ਹੋਇਆ। 1995 ਤੋਂ ਹੁਣ ਤੱਕ ਲੈ ਕੇ ਰਾਜੋਆਣਾ ਜੇਲ੍ਹ ਦੇ ਵਿੱਚ ਹਨ। ਫਿਰ 2012 31 ਮਾਰਚ ਨੂੰ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਦੇਣੀ ਸੀ, ਪਰ ਲੋਕਾਂ ਦੀ ਸਪੋਰਟ ਅਤੇ ਐਸਜੀਪੀਸੀ ਦਾ ਪ੍ਰੈਸ਼ਰ ਦੇਖ ਕੇ ਕੋਰਟ ਨੂੰ ਇਹ ਫਾਂਸੀ ਤੇ ਸਟੇ ਲੈਣੀ ਪਈ ਤੇ 2020 ਵਿੱਚ ਕੋਰਟ ਵਿੱਚ ਰਿਟ ਪਟੀਸ਼ਨ ਜਾਰੀ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਿਆ ਜਾਵੇ। ਤੇ ਹੁਣ 2025 ਵਿੱਚ ਸੁਪਰੀਮ ਕੋਰਟ ਨੇ ਸੈਂਟਰਲ ਗਵਰਨਮੈਂਟ ਤੇ ਪ੍ਰੈਸ਼ਰ ਪਾਇਆ ਕਿ ਤੁਸੀਂ ਰਾਜੋਆਣੇ ਦੀ ਫਾਂਸੀ ਤੇ ਇੰਨਾ ਸਮਾਂ ਕਿਉਂ ਲਾ ਦਿੱਤਾ? 25-30 ਸਾਲ ਹੋ ਗਏ beant Singh ਨੂੰ ਇਹਨੇ ਮਾਰਿਆ ਸੀਗਾ, ਤੁਸੀਂ ਹੁਣ ਤੱਕ ਕੋਈ ਸਜ਼ਾ ਕਿਉਂ ਨਹੀਂ ਦਿੱਤੀ? ਤੁਸੀਂ ਹੁਣ ਤੱਕ ਇਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ? ਤੇ ਹੁਣ ਦੋਸਤੋ, ਰਾਜੋਆਣੇ ਨੂੰ 15 ਅਕਤੂਬਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਜਿਸ ਤਰ੍ਹਾਂ ਤੁਸੀਂ 2012 ਵਿੱਚ ਇਹਨਾਂ ਦੀ ਸਪੋਰਟ ਕੀਤੀ ਸੀਗੀ, ਇਹਨਾਂ ਨੂੰ ਫਾਂਸੀ ਨਹੀਂ ਹੋਣ ਦਿੱਤੀ, ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਹੁਣ ਵੀ ਤੁਸੀਂ ਇਹਨਾਂ ਦੀ ਸਪੋਰਟ ਕਰੋ। ਆਪਾਂ ਹੁਣ ਵੀ ਇਹਨਾਂ ਨੂੰ ਫਾਂਸੀ ਨਹੀਂ ਹੋਣ ਦੇਣੀ।